ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਗੁਰਮੰਤਰ ਦੀ ਬਦੌਲਤ ਉਹ ਹੰਕਾਰ ਜਿਸ ਨੇ ਵੱਡੇ ਵੱਡੇ ਬਲੀ ਮਨੁੱਖਾਂ ਦਾ ਨਾਸ਼ ਕੀਤਾ ਹੈ, ਗੁਰੂ ਦੇ ਮੰਤਰ ਕਰਕੇ ਨੁਕਸਾਨ ਨਾ ਕਰ ਸਕਿਆ। ਸਤਿਗੁਰੂ ਪਾਤਸ਼ਾਹ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਪੰਜਾਂ ਦੂਤਾਂ ਚੋਂ ਜਿਹੜਾ ਸਾਰਿਆਂ ਤੋਂ ਪ੍ਰਬਲ ਸੀ ਹੰਕਾਰ ਦਾ, ਗੁਰੂ ਨੇ ਕਿਰਪਾ ਕਰਕੇ ਉਸ ਤੋਂ ਬਚਾ ਲਿਆ। ਬੰਦਾ ਬਚਿਆ ਕਿਵੇਂ? ਸਤਿਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਗੁਰਮੰਤਰ ਦੀ ਬਦੌਲਤ ਉਹ ਮਨੁੱਖ ਜਿਹੜੇ ਪਰਮਾਤਮਾ ਦੀ ਮਰਿਆਦਾ ਵਿੱਚ ਚੱਲਦੇ ਹਨ, ਪਰਮਾਤਮਾ ਦੇ ਭੈ ਵਿੱਚ ਚੱਲਦੇ ਹਨ, ਉਹ ਪਰਿਪੂਰਨ ਪਰਮਾਤਮਾ ਉਹਨਾਂ ਪਿਆਰਿਆਂ ਨੂੰ ਆਪਣਾ ਜਾਣ ਕੇ ਉਹਨਾਂ ਦੀ ਲਾਜ ਪੱਤ ਰੱਖਦਾ ਹੈ ਅਤੇ ਉਹ ਮਨੁੱਖ ਜ਼ਿੰਦਗੀ ਭਰ ਕਿਸੇ ਪਰੇਸ਼ਾਨੀ ਵਿੱਚ ਨਹੀਂ ਰਹਿੰਦੇ। ਛਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਕਹਿੰਦੇ ਹਨ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਮੇਰੇ ਤੇ ਮਿਹਰ ਕੀਤੀ, ਮੈਂ ਉਹਨਾਂ ਦੇ ਚਰਨਾਂ ਦੇ ਨਾਲ ਲੱਗਾ ਤੇ ਉਹ ਮਹਾਨ ਹੰਕਾਰ ਜੋ ਸਾਰਿਆਂ ਤੋਂ ਬਲੀ ਸੀ, ਮੇਰੇ ਤੇ ਵਾਰ ਨਾ ਕਰ ਸਕਿਆ, ਉਸ ਦੀ ਦਾਲ ਨਾ ਗਲੀ। ਹੰਕਾਰ ਇੰਨਾ ਪ੍ਰਬਲ ਹੈ, ਇੰਨਾ ਹਾਵੀ ਹੈ, ਇੰਨਾ ਮਜ਼ਬੂਤ ਹੈ ਕਿ ਇਸ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਜ਼ਿਕਰ ਕੀਤਾ ਹੈ। ਗੁਰੂ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੇ ਮੈਂਬਰ ਵੀ ਹੰਕਾਰ ਤੋਂ ਨਾ ਬਚ ਸਕੇ, ਸਾਡੀ ਤਾਂ ਗੱਲ ਹੀ ਕੋਈ ਨਹੀਂ। ਗੁਰਗੱਦੀ ਦੀ ਬਖਸ਼ਿਸ਼ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਿਆਰ ਵਾਲੇ ਬਾਬਾ ਲਹਿਣਾ ਜੀ ਨੂੰ ਪ੍ਰਾਪਤ ਹੋ ਗਈ ਤੇ ਉਹ ਗੁਰੂ ਅੰਗਦ ਰੂਪ ਹੋ ਗਏ। ਬਾਬਾ ਸ਼੍ਰੀ ਚੰਦ ਜੀ ਨੇ ਵਿਆਹ ਨਹੀਂ ਕਰਵਾਇਆ ਤੇ ਉਹ ਬਚਪਨ ਤੋਂ ਬਾਲ ਬ੍ਰਹਮਚਾਰੀ ਹਨ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਭਾਵੇਂ ਜਤੀ ਸਤੀ ਸਨ, ਪਰਿਵਾਰ ਦੇ ਝਮੇਲੇ ਵਿੱਚ ਨਹੀਂ ਪਏ, ਪਰ ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਲਈ ਲੋਕਾਂ ਨੂੰ ਕਹਿਣ ਲੱਗੇ ਕਿ ਸਾਨੂੰ ਮੱਥਾ ਟੇਕੋ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਹਾਂ, ਸਾਡਾ ਹੱਕ ਬਣਦਾ ਹੈ ਪੂਜਾ ਪ੍ਰਤਿਸ਼ਠਾ ਕਰਾਉਣ ਦਾ। ਦੂਸਰੇ ਪੁੱਤਰ ਸਨ ਬਾਬਾ ਲਖਮੀ ਦਾਸ, ਉਹਨਾਂ ਦੇ ਪੁੱਤਰ ਹੋਏ ਹਨ ਬਾਬਾ ਧਰਮ ਚੰਦ। ਉਹਨਾਂ ਲੋਕਾਂ ਵਿੱਚ ਇਸ ਗੱਲ ਦਾ ਪ੍ਰਚਾਰ ਕੀਤਾ ਕਿ ਮੈਂ ਗੁਰੂ ਨਾਨਕ ਦਾ ਪੋਤਰਾ ਹਾਂ, ਮੇਰਾ ਹੱਕ ਬਣਦਾ ਹੈ ਮੱਥਾ ਟਿਕਾਉਣ ਦਾ, ਤੁਸੀਂ ਗੋਇੰਦਵਾਲ ਕੀ ਲੈਣ ਜਾਂਦੇ ਹੋ? ਉਸ ਤੋਂ ਬਾਅਦ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਦੋ ਪੁੱਤਰ ਹੋਏ। ਬਾਬਾ ਦਾਤੂ ਜੀ ਨੇ ਜਾ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਲੱਤ ਮਾਰੀ ਤੇ ਵੱਡੇ ਪੁੱਤਰ ਦਾਸੂ ਨੇ ਆਪਣੀ ਪੂਜਾ ਕਰਾਉਣ ਦਾ ਯਤਨ ਕੀਤਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਵੱਡਾ ਪੁੱਤਰ ਬਾਬਾ ਮੋਹਨ, ਕਹਿੰਦੇ ਨੇ ਜੋ ਮੂੰਹ ਵਿੱਚ ਆਇਆ ਉਹ ਬੋਲਦਾ, ਤੇ ਇਸ ਕਰਕੇ ਭਾਈ ਗੁਰਦਾਸ ਜੀ ਨੇ ਉਸ ਨੂੰ ਕਮਲਾ ਲਿਖਿਆ ਹੈ। ਜਿੱਥੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਤਪੱਸਿਆ ਕਰਦੇ ਸਨ, ਜਾਪ ਕਰਿਆ ਕਰਦੇ ਸਨ, ਬਾਬੇ ਮੋਹਰੀ ਨੇ ਉਸ ਜਗ੍ਹਾ ਦੀ ਪੂਜਾ ਕਰਾ ਕੇ ਆਪਣਾ ਹਲਵਾ ਮਾਂਡਾ ਚਲਾਉਣ ਦਾ ਯਤਨ ਕੀਤਾ। ਇਸੇ ਮੈਂ ਦੇ ਅਧੀਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਵੱਡਾ ਪੁੱਤਰ ਜ਼ਿੰਦਗੀ ਭਰ ਗੁਰੂ ਘਰ ਤੋਂ ਟੇਢਾ ਚੱਲਦਾ ਰਿਹਾ। ਬਾਬਾ ਮਹਾਦੇਵ ਨੇ ਵੀ ਹੰਕਾਰ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸੰਬੰਧ ਵਿੱਚ ਕੁਬੋਲ ਬੋਲੇ। ਇਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਮਾਫੀ ਮੰਗ ਲਈ ਸੀ। ਭਾਈ ਗੁਰਦਾਸ ਕਹਿੰਦੇ ਹਨ, ਗੁਰਮੁਖੋ, ਜਿਵੇਂ ਵਾਂਸ ਦਾ ਬੂਟਾ ਚੰਦਨ ਤੋਂ ਵੱਡਾ ਹੈ, ਪਰ ਉਸਨੇ ਚੰਦਨ ਦੀ ਸੁਗੰਧੀ ਨਾ ਲਈ, ਇਸ ਪ੍ਰਕਾਰ ਭਾਵੇਂ ਗੁਰੂ ਪਰਿਵਾਰ ਵਿੱਚ ਹੋਣ ਕਰਕੇ ਲੋਕਾਂ ਨੇ ਮਾਣ ਸਨਮਾਨ ਤਾਂ ਕੀਤਾ ਉਹਨਾਂ ਦਾ, ਪਰ ਅੰਦਰੋਂ ਪੋਲੇ ਹੋਣ ਕਰਕੇ ਉਹਨਾਂ ਵਿੱਚ ਨਾਮ ਦੀ ਸੁਗੰਧੀ ਪੈ ਨਾ ਸਕੀ। ਸੁਗੰਧੀ ਉਹਨਾਂ ਤੇ ਪਈ ਜਿਹੜੇ ਚੰਦਨ ਵਰਗੇ ਨੀਵੇਂ ਸਨ, ਜਿਨ੍ਹਾਂ ਵਿੱਚ ਈਰਖਾ ਦੀਆਂ ਗੰਢਾਂ ਨਹੀਂ ਸੀ।
ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਅਸੀਂ ਲੱਗੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਨਾਲ ਅਤੇ ਉਹਨਾਂ ਦੇ ਚਰਨਾਂ ਨਾਲ ਲੱਗਣ ਕਰਕੇ ਜਿਹੜਾ ਮਹਾਨ ਬਲੀ ਹੰਕਾਰ ਹੈ, ਉਹ ਸਾਡੇ ਤੇ ਪ੍ਰਭਾਵ ਨਾ ਪਾ ਸਕਿਆ। ਜਿਹੜਾ ਵੀ ਗੁਰੂ ਦਾ ਹੋ ਗਿਆ, ਉਹ ਬਚ ਗਿਆ। ਬਾਕੀ ਦੇ ਗੁਰਮੁਖ ਪਿਆਰਿਓ ਘਾਟੇ ਵਾਲੇ ਸੌਦੇ ਵਿੱਚ ਰਹੇ। ਆਪਾਂ ਕਲਗੀਧਰ ਪਾਤਸ਼ਾਹ ਦੇ ਜੰਗਾਂ ਦਾ ਵੇਰਵਾ ਪੜ੍ਹਦੇ ਹਾਂ। ਕਲਗੀਧਰ ਪਾਤਸ਼ਾਹ ਦੀ ਪਹਿਲੀ ਜੰਗ ਭੰਗਾਣੀ ਦਾ ਯੁੱਧ ਸੀ। ਉਸ ਮੌਕੇ ਗੁਰੂ ਜੀ ਦੀ ਉਮਰ ਲਗਭਗ ਬਾਈ ਸਾਲ ਦੀ ਸੀ। ਉਸ ਜੰਗ ਦੇ ਵਿੱਚ ਦੋ ਤਿੰਨ ਘਟਨਾਵਾਂ ਵਿਸ਼ੇਸ਼ ਹਨ ਅਤੇ ਉਹਨਾਂ ਘਟਨਾਵਾਂ ਦੇ ਵਿੱਚੋਂ ਜਿਹੜੀ ਵਿਸ਼ੇਸ਼ ਘਟਨਾ ਹੈ, ਉਹ ਪੀਰ ਬੁੱਧੂ ਸ਼ਾਹ ਦੀ ਕੁਰਬਾਨੀ ਦੀ ਹੈ। ਬਾਬਾ ਕਿਰਪਾਲ ਦਾਸ, ਜਿਹੜਾ ਉਦਾਸੀ ਮਹਾਤਮਾ ਸੰਸਾਰ ਤੋਂ ਉਪਰਾਮ ਸੀ, ਉਸਨੇ ਸ਼ਰਦਾਈ ਵਾਲਾ ਘੋਟਣਾ ਫੜ ਕੇ ਜ਼ਾਲਮਾਂ ਨੂੰ ਮਾਰਿਆ। ਇੱਕ ਹੋਰ ਬਹੁਤ ਵੱਡੀ ਘਟਨਾ ਹੈ ਕਿ ਗੁਰੂ ਜੀ ਦੇ ਵੀਰਾਂ ਤੋਂ ਪ੍ਰਭਾਵਿਤ ਹੋ ਕੇ ਬਾਬਾ ਲਾਲ ਚੰਦ ਵਰਗਾ ਹਲਵਾਈ, ਜਿਸਨੇ ਜ਼ਿੰਦਗੀ ਭਰ ਕਦੇ ਪਕੌੜੇ ਤਲਣੇ, ਕਦੇ ਜਲੇਬੀਆਂ ਕੱਢਣੀਆਂ, ਲੱਡੂ ਬਣਾਉਣੇ, ਜਿਹੜਾ ਇਹੋ ਕੰਮ ਕਰਨਾ ਜਾਣਦਾ ਸੀ, ਉਹ ਕਲਗੀਧਰ ਮਹਾਰਾਜ ਦੇ ਬੀਰ ਰਸ ਅਧਿਆਤਮਕ ਬਲ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਜੰਗ ਵਿੱਚ ਕਮਾਲ ਕੀਤਾ। ਇੱਕ ਵਿਸ਼ੇਸ਼ ਘਟਨਾ ਆਉਂਦੀ ਹੈ, ਬਾਦਸ਼ਾਹ ਨੇ ਕਿਸੇ ਕਾਰਨ ਕਰਕੇ ਕੁਝ ਪਠਾਨਾਂ ਨੂੰ ਆਪਣੀ ਫੌਜ ਵਿੱਚੋਂ ਕੱਢ ਦਿੱਤਾ। ਉਹਨਾਂ ਨੇ ਪੀਰ ਬੁੱਧੂ ਸ਼ਾਹ ਤੋਂ ਆ ਕੇ ਬੇਨਤੀ ਕੀਤੀ ਕਿ ਸਾਡੀ ਮਦਦ ਕਰੋ, ਅਸੀਂ ਰੋਟੀ ਤੋਂ ਆਵਾਜ਼ਾਰ ਹਾਂ। ਪੀਰ ਬੁੱਧੂ ਸ਼ਾਹ ਨੇ ਮਨ ਵਿੱਚ ਵਿਚਾਰ ਕੀਤੀ ਕਿ ਗੁਰੂ ਨਾਨਕ ਦੀ ਪਦਵੀ ਕਿਸੇ ਦੇ ਅਧੀਨ ਨਹੀਂ, ਨਿਰਭਉ ਹੈ, ਸੋ ਉਸ ਗੱਦੀ ਦੇ ਮਾਲਕ ਗੋਬਿੰਦ ਰਾਏ ਸਾਡੇ ਇਲਾਕੇ ਵਿੱਚ ਆਏ ਹਨ। ਉਸ ਸਮੇਂ ਗੁਰੂ ਗੋਬਿੰਦ ਰਾਏ ਜੀ ਸਨ, ਕਿਉਂਕਿ ਸੋਲਾਂ ਸੌ ਨੜਿਨਵੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਛਕਾਇਆ ਤੇ ਛਕਿਆ। ਉਸ ਦਿਨ ਤੋਂ ਉਹਨਾਂ ਨੇ ਆਪਣਾ ਨਾਮ ਨਾਲ ਗੁਰੂ ਗੋਬਿੰਦ ਸਿੰਘ ਵਰਤਿਆ। ਉਹ ਪੀਰ ਉਹਨਾਂ ਮੁਸਲਮਾਨਾਂ ਨੂੰ ਲੈ ਕੇ, ਜਿਨ੍ਹਾਂ ਦੀ ਗਿਣਤੀ ਪੰਜ ਸੌ ਦੱਸੀ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਆਏ। ਪੀਰ ਨੇ ਗਰੰਟੀ ਦਿੱਤੀ ਕਿ ਮਹਾਰਾਜ, ਮੈਂ ਜਾਮਨ ਹਾਂ। ਕਲਗੀਧਰ ਪਾਤਸ਼ਾਹ ਨੇ ਤਨਖਾਹ ਪੱਕੀ ਕਰਕੇ ਆਪਣੇ ਕੋਲ ਭਰਤੀ ਕਰ ਲਏ। ਸਮਾਂ ਆਇਆ ਜੰਗ ਦਾ ਤਾਂ ਉਹਨਾਂ ਵਿੱਚੋਂ ਬਹੁਤ ਬੰਦੇ ਨਮਕ ਹਰਾਮ ਹੋ ਗਏ। ਕਾਲੇ ਖਾਂ ਨਾਮ ਦਾ ਜੋ ਪਠਾਨ ਸੀ, ਉਸ ਦਾ ਨਾਮ ਤਾਂ ਭਾਵੇਂ ਕਾਲੇ ਖਾਂ ਸੀ, ਪਰ ਅੰਦਰ ਉਸ ਦਾ ਚਿੱਟਾ ਸੀ। ਉਸਨੇ ਆਪਣੇ ਸਾਥੀਆਂ ਨੂੰ ਆਖਿਆ ਕਿ ਮੈਂ ਗੁਰੂ ਕਾ ਨਮਕ ਖਾਧਾ ਹੈ, ਮੈਂ ਖੁਦਾ ਨੂੰ ਮੰਨਣ ਵਾਲਾ ਬੰਦਾ ਹਾਂ ਤੇ ਮੈਂ ਖੁਦਾ ਵਲੀ ਅੱਲਾ ਦਾ ਸਾਥ ਛੱਡ ਕੇ ਕਿਵੇਂ ਆਪਣੀ ਜਾਨ ਬਚਾਵਾਂ? ਮੇਰੀ ਜਾਨ ਖੁਦਾ ਦੀ ਅਮਾਨਤ ਹੈ, ਖੁਦਾ ਦੇ ਪੀਰ ਦੀ ਅਮਾਨਤ ਹੈ। ਜੇਕਰ ਮੈਂ ਇਸ ਖੁਦਾ ਦੇ ਪੀਰ ਤੋਂ ਆਪਣਾ ਆਪਾ ਕੁਰਬਾਨ ਕਰ ਦਿੱਤਾ ਤਾਂ ਮੇਰਾ ਲੂਣ ਖਾਧਾ ਸਫਲਾ ਹੋ ਜਾਏਗਾ। ਬਾਕੀ ਦੇ ਬੰਦੇ ਭੱਜ ਗਏ। ਜਦੋਂ ਇਸ ਗੱਲ ਦਾ ਪਤਾ ਪੀਰ ਬੁੱਧੂ ਸ਼ਾਹ ਨੂੰ ਲੱਗਾ ਤਾਂ ਉਹ ਆਪਣੇ ਸੱਤ ਸੌ ਮੁਰੀਦਾਂ ਅਤੇ ਆਪਣੇ ਭਰਾਵਾਂ ਤੇ ਭਤੀਜਿਆਂ ਸਮੇਤ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਇਤਿਹਾਸ ਕਹਿੰਦਾ ਹੈ ਕਿ ਉਸਦੇ ਤਿੰਨ ਪੁੱਤਰ, ਇੱਕ ਭਤੀਜਾ, ਇੱਕ ਭਰਾ ਤੇ ਬਾਕੀ ਦੇ ਬਹੁਤ ਸਾਰੇ ਚੇਲੇ ਗੁਰੂ ਚਰਨਾਂ ਵਿੱਚ ਆਪਾ ਕੁਰਬਾਨ ਕਰਕੇ ਸ਼ਹੀਦ ਹੋ ਗਏ। ਪੀਰ ਬੁੱਧੂ ਸ਼ਾਹ ਕੋਈ ਆਮ ਮਨੁੱਖ ਨਹੀਂ ਸਨ। ਜਦੋਂ ਅਸੀਂ ਉਹਨਾਂ ਬਾਰੇ ਪੜ੍ਹਦੇ ਹਾਂ ਤਾਂ ਦਿੱਲੀ ਸ਼ਹਿਰ ਦੇ ਇੱਕ ਨਿਜ਼ਾਮੂਦੀਨ ਔਲੀਆ ਦੀ ਮੁੱਖ ਦਰਗਾਹ ਮਸ਼ਹੂਰ ਹੈ। ਨਿਜ਼ਾਮੂਦੀਨ ਔਲੀਆ ਪੀਰ ਬੁੱਧੂ ਸ਼ਾਹ ਦਾ ਵਡੇਰਾ ਸੀ। ਮਨੁੱਖ ਦੀ ਦੇਹ ਦੀ ਪੂਜਾ ਨਹੀਂ, ਸਿਧਾਂਤ ਦੀ ਪੂਜਾ ਹੈ। ਅਸੀਂ ਦਸਾਂ ਗੁਰੂ ਸਾਹਿਬਾਨਾਂ ਨੂੰ ਆਪਣੇ ਰਹਿਬਰ ਮੰਨਦੇ ਹਾਂ, ਲੋਕ ਪਰਲੋਕ ਦੇ ਰੱਖਿਅਕ ਮੰਨਦੇ ਹਾਂ। ਉਹਨਾਂ ਦਾ ਸਰੀਰ ਪੰਜਾਂ ਤੱਤਾਂ ਦਾ ਸਾਡੇ ਵਰਗਾ ਸੀ, ਪਰ ਉਹਨਾਂ ਦੇ ਸਿਧਾਂਤ, ਉਹਨਾਂ ਦੀ ਰਹਿਣੀ ਬਹਿਣੀ, ਉਹਨਾਂ ਦੇ ਜੀਵਨ ਦੇ ਆਦਰਸ਼, ਉਹਨਾਂ ਦੀ ਕਰਨੀ ਤੇ ਕਥਨੀ ਇੰਨੀ ਮਹਾਨ ਸੀ ਕਿ ਅਸੀਂ ਉਹਨਾਂ ਨੂੰ ਗੁਰੂ ਪਰਮੇਸ਼ਰ ਕਰਕੇ ਮੰਨਿਆ ਤੇ ਮੰਨਦੇ ਰਹਾਂਗੇ। ਇਸੇ ਪ੍ਰਕਾਰ ਪੀਰ ਬੁੱਧੂ ਸ਼ਾਹ ਦੀ ਪੀੜ੍ਹੀ ਦੇ ਕੁਝ ਸਿਧਾਂਤ ਬੜੇ ਬੇਸ਼ਕੀਮਤੀ ਸਨ। ਉਹਨਾਂ ਦਾ ਪਹਿਲਾ ਸਿਧਾਂਤ ਸੀ ਕਿ ਚਰਚਾ ਕਰਦਿਆਂ ਖਿਝਣਾ ਨਹੀਂ, ਦੂਜੇ ਨੂੰ ਗੁੱਝੀ ਚੋਟ ਨਹੀਂ ਮਾਰਨੀ। ਜਿਵੇਂ ਕਿਸੇ ਦੀ ਗੱਲ ਤੁਸੀਂ ਸਹੀ ਨਹੀਂ ਮੰਨਦੇ ਤਾਂ ਉਸਨੂੰ ਇੱਕ ਦੋ ਵਾਰੀ ਸਮਝਾਉਂਦੇ ਤੇ ਫੇਰ ਵੀ ਨਾ ਮੰਨੇ ਤਾਂ ਤੁਸੀਂ ਸਮਝਿਆ ਕਿ ਸ਼ਾਇਦ ਇਹ ਠੀਕ ਨਾ ਹੋਵੇ, ਉਸਨੂੰ ਮਨਾਉਣਾ ਫੇਰ ਵੀ ਨਹੀਂ। ਇਹ ਉਹਨਾਂ ਦਾ ਜੀਵਨ ਸੀ। ਪੀਰ ਬੁੱਧੂ ਸ਼ਾਹ ਦਾ ਅਸਲੀ ਨਾਮ ਬਦਰ ਉদ্দিਨ ਸੀ, ਪਰ ਆਮ ਕਰਕੇ ਇਹਨਾਂ ਨੂੰ ਪੀਰ ਬੁੱਧੂ ਸ਼ਾਹ ਕਹਿੰਦੇ ਸਨ। ਇਹਨਾਂ ਦਾ ਉੱਚਾ ਜੀਵਨ ਕਿਸ ਤਰ੍ਹਾਂ ਬਣਿਆ? ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਪੀਰ ਬੁੱਧੂ ਸ਼ਾਹ ਦੀ ਮੁਲਾਕਾਤ ਗੁਰਦੇਵ ਨਾਲ ਹੋਈ ਅਤੇ ਉਸਨੇ ਬੇਨਤੀ ਕੀਤੀ ਕਿ ਮਹਾਰਾਜ, ਅਗਿਆਨ ਦਾ ਅੰਧੇਰਾ ਕਿਵੇਂ ਦੂਰ ਹੋਵੇ? ਤਾਂ ਗੁਰੂ ਪਾਤਸ਼ਾਹ ਨੇ ਆਖਿਆ ਸੀ, ਪੀਰ ਬੁੱਧੂ ਸ਼ਾਹ, ਖੁਦਾ ਦੇ ਹੁਕਮ ਵਿੱਚ ਦੋ ਰੁਕਾਵਟਾਂ ਹਨ, ਇੱਕ ਅਗਿਆਨਤਾ ਤੇ ਦੂਸਰਾ ਤੰਗਦਿਲੀ। ਖੁਦਾ ਦੇ ਨਾਮ ਮਿਲਣ ਵਾਸਤੇ ਬਹੁਤੀ ਖੇਚਲ ਦੀ ਲੋੜ ਨਹੀਂ। ਜਿਵੇਂ ਦਿਨ ਤੇ ਰਾਤ ਇੱਕ ਦੂਜੇ ਨਾਲ ਜੁੜੇ ਹਨ, ਇਸੇ ਪ੍ਰਕਾਰ ਇਹ ਜੀਵ ਆਤਮਾ ਰਾਤ ਵਾਂਗ ਹੈ ਤੇ ਪਰਮਾਤਮਾ ਦਿਨ ਵਰਗਾ ਹੈ। ਲੋੜ ਹੈ ਈਰਖਾ ਤੇ ਆਪਣੀ ਖੁਦੀ ਨੂੰ ਪਾਸੇ ਕਰਨ ਦੀ। ਉਹਨਾਂ ਨੇ ਇਸ ਗੱਲ ਨੂੰ ਕਮਾਇਆ ਤੇ ਗਿਆਨੀ ਸੰਤੋਖ ਸਿੰਘ ਨੇ ਉਸਦੇ ਬਾਰੇ ਬੜਾ ਸੁੰਦਰ ਲਿਖਿਆ ਹੈ ਕਿ ਜਦੋਂ ਉਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਮਿਲੇ ਤਾਂ ਗੁਰੂ ਦੇ ਦਰਸ਼ਨ ਕਰਦਿਆਂ ਤਨ ਦੀ ਭਟਕਣਾ ਮਿਟ ਗਈ। ਛਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਜਦੋਂ ਪੀਰ ਬੁੱਧੂ ਸ਼ਾਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ ਤਾਂ ਗੁਰੂ ਦੇ ਦਰਸ਼ਨ ਕਰਦਿਆਂ ਸਾਰ ਉਹਨਾਂ ਦੀ ਭਟਕਣਾ ਮਿਟ ਗਈ। ਉਹਨਾਂ ਨੂੰ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਬੁੱਧੂ ਸ਼ਾਹ, ਤੂੰ ਸਾਡੇ ਕੋਲ ਉਚੇਚਾ ਚੱਲ ਕੇ ਆਇਆ ਹੈ, ਪਹਿਲਾਂ ਆਪਣੀ ਮਾਨਸਿਕ ਦਸ਼ਾ ਬਾਰੇ ਦੱਸ। ਉਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਤੇਰੇ ਦੀਦਾਰ ਕਰਦਿਆਂ ਸਾਰ ਮੇਰੀਆਂ ਸਾਰੀਆਂ ਉਲਝਣਾਂ ਮਿਟ ਗਈਆਂ ਹਨ। ਮੈਂ ਕੁਝ ਸਵਾਲ ਸਮਝਣ ਜੋਗਾ ਰਿਹਾ ਹੀ ਨਹੀਂ। ਜਦੋਂ ਉਸ ਮਹਾਂਪੁਰਸ਼ ਨੇ ਆਪਣੇ ਪੁੱਤਰਾਂ ਨੂੰ ਕੁਰਬਾਨ ਕੀਤਾ, ਆਪਣੇ ਭਰਾ ਨੂੰ ਕੁਰਬਾਨ ਕੀਤਾ ਅਤੇ ਇਸੇ ਪ੍ਰਕਾਰ ਆਪਣੇ ਭਤੀਜਿਆਂ ਨੂੰ ਕੁਰਬਾਨ ਕੀਤਾ, ਆਪਣੇ ਮੁਰੀਦਾਂ ਨੂੰ ਕੁਰਬਾਨ ਕੀਤਾ, ਤਾਂ ਮੇਰੇ ਕਲਗੀਧਰ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਸਰੋਪਾ ਦਿੱਤਾ ਦਸਤਾਰ ਦਾ। ਉਹਨਾਂ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਬੁੱਧੂ ਸ਼ਾਹ, ਕੁਝ ਨਾ ਕੁਝ ਮੰਗ। ਉਹਨਾਂ ਕੋਈ ਦੁਨਿਆਵੀ ਪਦਾਰਥ ਨਹੀਂ ਮੰਗੇ। ਉਹਨਾਂ ਆਖਿਆ, ਪਾਤਸ਼ਾਹ, ਮੇਰੇ ਪਿਤਰਾਂ ਨੇ ਕਦੇ ਸੰਸਾਰ ਤੋਂ ਤੁਰਨਾ ਸੀ, ਮੇਰੇ ਭਰਾ ਨੇ ਵੀ ਕਦੇ ਸੰਸਾਰ ਤੋਂ ਤੁਰਨਾ ਸੀ, ਮੇਰੇ ਮੁਰੀਦਾਂ ਨੇ ਵੀ ਸੰਸਾਰ ਨੂੰ ਕਦੇ ਤਿਆਗਣਾ ਸੀ। ਤੁਸੀਂ ਮੇਰੇ ਤੇ ਬਹੁਤ ਵੱਡੀ ਰਹਿਮਤ ਕੀਤੀ ਹੈ ਕਿ ਮੇਰੇ ਪੁੱਤਰਾਂ ਤੇ ਮੇਰੇ ਭਰਾ, ਮੇਰੇ ਭਤੀਜੇ, ਮੇਰੇ ਮੁਰੀਦਾਂ ਨੂੰ ਆਪਣੇ ਲੇਖੇ ਲਾਇਆ ਹੈ। ਮੈਂ ਤੁਹਾਡਾ ਕਿਹੜੀ ਗੱਲ ਤੋਂ ਧੰਨਵਾਦ ਕਰਾਂ?
ਮੈਂ ਹੁਣ ਤੁਹਾਡੇ ਤੋਂ ਮੰਗਾਂ ਕੀ? ਇਹ ਉਹੀ ਕਹਿ ਸਕਦਾ ਹੈ ਜਿਸ ਨੇ ਗੁਰੂ ਦੇ ਸਿਧਾਂਤ ਰੂਪੀ ਚਰਨਾਂ ਨੂੰ ਪ੍ਰਾਪਤ ਕੀਤਾ ਹੈ। ਉਹਨਾਂ ਦੀ ਮਾਨਸਿਕ ਦਸ਼ਾ ਕੀ ਹੈ? ਏਕ ਨਾਮ ਦਿਓ ਮਨ ਮਨਤਾ। ਕਹਿੰਦੇ ਹਨ, ਉਹਨਾਂ ਤੇ ਵੱਡੀ ਕਿਰਪਾ ਗੁਰੂ ਨੇ ਕੀਤੀ ਕਿ ਉਹਨਾਂ ਨੂੰ ਇੱਕ ਗੁਰਮੰਤਰ ਦਿੱਤਾ ਹੈ। ਜਿਹੜੇ ਗੁਰਮੁਖ ਹਨ, ਉਹਨਾਂ ਦੀ ਸਿਫਤੋ ਸਲਾਹ ਕੇਵਲ ਤੇ ਕੇਵਲ ਗੁਰੂ ਦਾ ਮੰਤਰ ਹੈ। ਉਹ ਕੇਵਲ ਤੇ ਕੇਵਲ ਗੁਰੂ ਦੇ ਮੰਤਰ ਨਾਲ ਜੁੜਦੇ ਹਨ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ ਸਮੁੰਦਰ ਤੇ ਇਉਂ ਤੁਰੇ ਹਨ ਜਿਵੇਂ ਆਪਾਂ ਫਰਸ਼ਾਂ ਤੇ ਤੁਰਦੇ ਹਾਂ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਕਿ ਆਪਾਂ ਕੋਈ ਬੇੜੀ ਉਡੀਕ ਲਈਏ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਆਪਣੇ ਕੋਲ ਅਕਾਲ ਪੁਰਖ ਨੇ ਵਾਹਿਗੁਰੂ ਮੰਤਰ ਦਾ ਬਹੁਤ ਵੱਡਾ ਬੇੜਾ ਦਿੱਤਾ ਹੈ, ਤੂੰ ਵਾਹਿਗੁਰੂ ਮੰਤਰ ਦੇ ਬੇੜੇ ਤੇ ਬੈਠ ਜਾ। ਭਾਈ ਮਰਦਾਨੇ ਦੇ ਅੰਦਰ ਕਚਿਆਈ ਕੀ ਹੋਣੀ ਸੀ? ਇਹ ਤਾਂ ਕੇਵਲ ਤੇ ਕੇਵਲ ਸਾਨੂੰ ਸਮਝਾਉਣ ਲਈ ਗੁਰੂ ਨੇ ਕੌਤਕ ਕੀਤਾ। ਭਾਈ ਮਰਦਾਨਾ ਕੋਈ ਆਮ ਵਿਅਕਤੀ ਨਹੀਂ, ਪੂਜਣਯੋਗ ਮਹਾਂਪੁਰਸ਼ ਹੈ। ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਹੈ ਕਿ ਭਾਈ ਮਰਦਾਨੇ ਦੇ ਬਾਰੇ ਗੁਰਦੇਵ ਕਹਿੰਦੇ ਹਨ, ਭਾਈ ਬਾਲਿਆ, ਸਾਡਾ ਮਰਦਾਨੇ ਬਿਨਾਂ ਸਰਦਾ ਨਹੀਂ। ਕਿੱਡੀ ਮਹਾਨ ਹਸਤੀ ਹੋਵੇਗੀ। ਭਾਈ ਮਰਦਾਨਾ ਲੱਗਾ ਗੋਤੇ ਖਾਣ ਤਾਂ ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਦੋ ਚਾਰ ਗੋਤੇ ਹੋਰ ਆ ਲੈਣ ਦਿਓ। ਮੇਰੇ ਗੁਰਦੇਵ ਕਹਿੰਦੇ ਹਨ, ਭਾਈ ਬਾਲਿਆ, ਨਾਲ ਲਏ ਦੀ ਲਾਜ ਰੱਖਣੀ ਪੈਂਦੀ ਹੈ, ਪਰ ਮਰਦਾਨਿਆ ਤੈਨੂੰ ਗੋਤੇ ਆਏ ਕਿਉਂ? ਮਹਾਰਾਜ, ਮੈਂ ਗੁਰਮੰਤਰ ਤੇ ਸ਼ੰਕਾ ਕਰ ਬੈਠਾ, ਇਸ ਲਈ ਮੇਰੀ ਇਹ ਹਾਲਤ ਹੋਈ। ਮੇਰੇ ਤੇ ਮਿਹਰ ਕਰੀਂ ਕਿ ਮੇਰਾ ਨਿਸ਼ਚਾ ਗੁਰਮੰਤਰ ਤੇ ਬੱਝਾ ਰਹੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਜਿਹੜਾ ਗੁਰੂ ਨੇ ਤੈਨੂੰ ਸ਼੍ਰੋਮਣੀ ਮੰਤਰ ਦਿੱਤਾ ਹੈ, ਇਹ ਤੇਰੀ ਤਾਕਤ ਹੈ। ਸਤਿਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਉਹ ਮਨੁੱਖ ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਉਪਦੇਸ਼ ਨੂੰ ਆਪਣੇ ਹਿਰਦੇ ਰੂਪੀ ਪੱਲੇ ਵਿੱਚ ਬੰਨ੍ਹ ਲਿਆ, ਉਹਨਾਂ ਨੂੰ ਦਿਨੇ ਵੀ ਟਿਕਾ ਤੇ ਉਹਨਾਂ ਨੂੰ ਰਾਤ ਨੂੰ ਵੀ ਟਿਕਾ। ਉਹ ਗੁਰਮੁਖ ਪਿਆਰੇ ਕਿਸੇ ਪ੍ਰਕਾਰ ਦੀ ਕਲਪਨਾ ਵਿੱਚ ਨਹੀਂ ਰਹਿੰਦੇ। ਕਹਿੰਦੇ ਹਨ, ਘਟਨਾ ਆਉਂਦੀ ਹੈ ਕਿ ਬਾਬਾ ਤਿਰਲੋਚਨ ਇੱਕ ਭਗਤ ਹੋਏ ਹਨ। ਮਹਾਂਪੁਰਸ਼ ਇੱਕ ਨਹੀਂ ਦੋ ਹੋਏ ਹਨ। ਇੱਕ ਤਾਂ ਤਿਰਲੋਚਨ ਬਾਬੇ ਨਾਮਦੇਵ ਦਾ ਪਰਮ ਮਿੱਤਰ ਸੀ ਤੇ ਦੂਸਰਾ ਤਿਰਲੋਚਨ ਉਹ ਪੰਡਿਤ ਹੈ ਜਿਸ ਨੇ ਬਾਬੇ ਧੰਨੇ ਨੂੰ ਪੱਥਰ ਦੇ ਕੇ ਟਾਲ ਦਿੱਤਾ। ਇਹ ਗੱਲ ਵੱਖਰੀ ਹੈ ਕਿ ਬਾਬਾ ਧੰਨਾ ਜੀ ਆਪਣੇ ਗੁਣਾਂ ਕਰਕੇ ਬਹੁਤ ਅੱਗੇ ਲੰਘ ਗਏ। ਇਸ ਤਰ੍ਹਾਂ ਇਤਿਹਾਸ ਵਿੱਚ ਦੋ ਤਿਰਲੋਚਨ ਦਾ ਜ਼ਿਕਰ ਆਉਂਦਾ ਹੈ। ਇੱਥੇ ਉਹ ਤਿਰਲੋਚਨ ਹਨ ਜਿਹੜੇ ਬਾਬਾ ਨਾਮਦੇਵ ਦੇ ਮਿੱਤਰ ਸਨ। ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਮਹਾਂਪੁਰਸ਼ੋ, ਅੰਤ ਸਮੇਂ ਤੇ ਮਰਨ ਤੋਂ ਬਾਅਦ ਜਿਹੜੀ ਜੀਵ ਆਤਮਾ ਮਨੁੱਖ ਦੀ, ਉਸ ਦੀ ਹਾਲਤ ਕੀ ਹੁੰਦੀ ਹੈ? ਕਿਉਂਕਿ ਅੱਗੇ ਬਾਰੇ ਕਹਿਣਾ ਬੜਾ ਔਖਾ ਹੈ ਤੇ ਉਸ ਗੁਰਮੁਖ ਦੇ ਸਵਾਲ ਕਰਕੇ ਜੋ ਬਾਬੇ ਤਿਰਲੋਚਨ ਨੇ ਜਵਾਬ ਦਿੱਤਾ ਹੈ, ਬੜਾ ਭਾਵਪੂਰਤ ਹੈ। ਉਹਨਾਂ ਦੇ ਚਾਰ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਸੋ ਬਾਬਾ ਜੀ ਕਹਿੰਦੇ ਹਨ ਕਿ ਜੋ ਪੁਰਸ਼ ਅੰਤ ਸਮੇਂ ਮਾਇਆ ਨੂੰ ਯਾਦ ਕਰਦਾ ਹੈ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ। ਕਹਿੰਦੇ ਹਨ, ਜਦੋਂ ਬੰਦੇ ਦਾ ਅੰਤਿਮ ਸਮਾਂ ਆਉਂਦਾ ਹੈ, ਉਸ ਦਾ ਧਿਆਨ ਇਹ ਕਹੇ ਕਿ ਮੈਂ ਫਲਾਣੇ ਕੋਲੋਂ ਇੰਨੇ ਲੈਣੇ ਹਨ, ਫਲਾਣੇ ਨੂੰ ਇੰਨੇ ਦੇਣੇ ਹਨ, ਮੈਂ ਫਲਾਣੇ ਥਾਂ ਤੇ ਪੈਸੇ ਦਿੱਤੇ ਹਨ, ਮੇਰੇ ਕਾਕਿਆਂ ਨੂੰ ਪਤਾ ਨਹੀਂ। ਜਿਹੜੇ ਅੰਤਿਮ ਸਮੇਂ ਵੀ ਪੈਸਾ ਯਾਦ ਰੱਖਦੇ ਹਨ, ਉਹ ਸੱਪ ਦੀ ਜੂਨ ਵਾਰ-ਵਾਰ ਆਉਂਦੇ ਹਨ। ਅਰੀ ਬਾਈ ਗੋਬਿੰਦ ਨਾਮ ਮਤ ਬਿਸਰੇ, ਹੇ ਭਾਈ, ਉਸ ਅਕਾਲ ਪੁਰਖ ਦਾ ਨਾਮ ਨਾ ਵਿਸਾਰੀਂ। ਜੇ ਤੇਰੀ ਬੁੱਧੀ ਚੋਂ ਭੁੱਲ ਗਿਆ ਜਾਂ ਤੇਰੇ ਖਿਆਲਾਂ ਚੋਂ ਪਰਮਾਤਮਾ ਦਾ ਨਾਮ ਟੁੱਟ ਗਿਆ, ਤਾਂ ਤੈਨੂੰ ਇੱਕ ਵੱਖ-ਵੱਖ ਜੂਨਾਂ ਧਰਨੀਆਂ ਪੈਣਗੀਆਂ। ਗੁਰਮੁਖਾ, ਕੀ ਤੂੰ ਪਰਮਾਤਮਾ ਨੂੰ ਚੇਤੇ ਕਰਦਾ ਹੈ ਕਿ ਨਹੀਂ? ਜੇਕਰ ਨਹੀਂ ਕਰਦਾ ਤਾਂ ਚੇਤੇ ਕਰਨ ਦਾ ਯਤਨ ਕਰ, ਹੰਭਲਾ ਮਾਰ।
ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ, ਬੇਸਵਾ ਜੋਨ ਵਲ ਵਲ ਅਉਤਰੇ। ਅੰਤ ਮੌਕੇ ਮਰਨ ਸਮੇਂ ਜੇ ਔਰਤ ਪੁਰਸ਼ ਨੂੰ ਯਾਦ ਕਰਦੀ ਹੈ ਤੇ ਜਿਹੜਾ ਮਰਦ ਔਰਤ ਨੂੰ ਯਾਦ ਕਰਦਾ ਹੈ, ਇਸ ਪ੍ਰਕਾਰ ਅਜਿਹਾ ਕਰਦਿਆਂ ਕਰਦਿਆਂ ਉਹਨਾਂ ਦੀ ਜਿੰਦ ਨਿਕਲ ਜਾਵੇ ਤਾਂ ਕਹਿੰਦੇ ਹਨ ਫੇਰ ਕੀ ਹੋਵੇਗਾ? ਕਿਉਂਕਿ ਜਦੋਂ ਅਸੀਂ ਔਰਤ ਨੂੰ ਚੇਤੇ ਕੀਤਾ ਤਾਂ ਸਾਡੀ ਨਿਗਾਹ ਦੇ ਅੰਦਰ ਮੈਲ ਸੀ ਅਤੇ ਉਸ ਮੈਲੀ ਸੋਚ ਕਰਕੇ ਵੇਸਵਾ ਦੀ ਜੂਨ ਮਿਲੇਗੀ, ਕਿਉਂਕਿ ਵੇਸਵਾ ਜੀਵਨ ਭਰ ਗਲਤ ਧੰਦਾ ਕਰਦੀ ਹੈ। ਉਹ ਔਰਤਾਂ ਵਾਰ-ਵਾਰ ਵੇਸਵਾ ਦੀ ਜੂਨੇ ਆਉਣਗੀਆਂ ਅਥਵਾ ਜਿਹੜਾ ਮਰਦ ਹੈ ਉਸ ਨੂੰ ਵੇਸਵਾ ਦਾ ਜਾਮਾ ਮਿਲੇਗਾ ਵਿਕਾਰਾਂ ਨੂੰ ਭੋਗਣ ਲਈ। ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਸੂਕਰ ਜੋਨ ਵਲ ਵਲ ਅਉਤਰੇ। ਅੰਤ ਦੇ ਮੌਕੇ ਮਰਨ ਸਮੇਂ ਜੋ ਪੁਰਸ਼ ਆਪਣੇ ਲੜਕਿਆਂ ਨੂੰ ਯਾਦ ਕਰਦਾ ਹੈ, ਭਾਵ ਸੰਤਾਨ ਨੂੰ ਚੇਤੇ ਕਰਦਾ ਹੈ, ਇਉਂ ਬੱਚਿਆਂ ਨੂੰ ਚੇਤੇ ਕਰਦਿਆਂ ਕਰਦਿਆਂ ਉਸ ਦੀ ਜਾਨ ਨਿਕਲ ਗਈ ਤਾਂ ਫਿਰ ਭਗਤ ਜੀ ਕਹਿੰਦੇ ਹਨ ਕਿ ਭਾਈ ਉਹਨਾਂ ਨੂੰ ਸੂਰੀ ਦੀ ਜੂਨ ਵਾਰ-ਵਾਰ ਮਿਲੇਗੀ। ਭਗਤ ਜੀ ਨੇ ਸੂਰੀ ਦੀ ਜੂਨ ਦਾ ਦ੍ਰਿਸ਼ਟਾਂਤ ਕਿਉਂ ਦਿੱਤਾ? ਕਿਉਂਕਿ ਸੂਰੀ ਦੇ ਸਭ ਤੋਂ ਵੱਧ ਬੱਚੇ ਹੁੰਦੇ ਹਨ, ਬਹੁਤ ਜਲਦੀ-ਜਲਦੀ ਬੱਚੇ ਦਿੰਦੀ ਹੈ। ਇਸ ਕਰਕੇ ਪਰਮਾਤਮਾ ਉਹਨਾਂ ਨੂੰ ਸੂਰੀ ਦੀ ਜੂਨ ਵਿੱਚ ਪਾਉਂਦੇ ਹਨ। ਜੇ ਤੇਰੀ ਬੱਚਿਆਂ ਦੀ ਭੁੱਖ ਨਹੀਂ ਮਿਟਦੀ ਤਾਂ ਰੱਜ ਕੇ ਬੱਚਿਆਂ ਨੂੰ ਜਨਮ ਦੇ ਕੇ ਆਪਣੇ ਮਨ ਨੂੰ ਠੰਡਿਆਂ ਕਰ ਲੈ। ਇਸ ਵਜ੍ਹਾ ਕਰਕੇ ਉਹ ਵਾਰ-ਵਾਰ ਸੂਰ ਦੀ ਜੂਨ ਵਿੱਚ ਪੈਂਦੇ ਹਨ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ, ਪ੍ਰੇਤ ਜੋਨ ਵਲ ਵਲ ਅਉਤਰੇ। ਤੇ ਕਹਿੰਦੇ ਹਨ ਕਿ ਜੇ ਮਰਨ ਸਮੇਂ ਆਖੇ ਕਿ ਮੇਰੀ ਕੋਠੀ ਇੰਨੀ ਮੰਜ਼ਲੀ ਹੈ, ਇਸ ਦਾ ਬਾਂਸ ਬਹੁਤ ਵਧੀਆ ਹੈ, ਮੇਰੇ ਘਰ ਵਰਗਾ ਕਿਸੇ ਦਾ ਘਰ ਨਹੀਂ, ਇਸ ਪ੍ਰਕਾਰ ਸੋਚਦਿਆਂ ਜੇ ਜਾਨ ਨਿਕਲ ਜਾਵੇ ਤਾਂ ਕੈਸੀ ਹਾਲਤ ਹੋਵੇਗੀ। ਮੇਰੇ ਘਰ ਵਿੱਚ ਅਜੇ ਇਹ ਕੰਮ ਕਰਵਾਉਣ ਵਾਲਾ ਰਹਿੰਦਾ ਹੈ। ਇਸ ਪ੍ਰਕਾਰ ਮਕਾਨ ਦਾ ਖਿਆਲ ਕਰਦਿਆਂ ਕਰਦਿਆਂ ਜੇ ਮਨੁੱਖ ਦੇ ਪ੍ਰਾਣ ਪੰਖੇਰੂ ਹੋ ਜਾਣ, ਕਹਿੰਦੇ ਹਨ ਕਿ ਉਸ ਨੂੰ ਪ੍ਰੇਤ ਦੀ ਜੂਨ ਮਿਲੇਗੀ। ਬੜੀ ਭੈੜੀ ਜੂਨ ਹੈ। ਪ੍ਰੇਤ ਜੇਕਰ ਅੰਨ ਨੂੰ ਛੂਹ ਜਾਵੇ ਤਾਂ ਅੰਨ ਮੈਲਾ ਹੋ ਜਾਂਦਾ ਹੈ, ਗੰਦਗੀ ਬਣ ਜਾਂਦਾ ਹੈ, ਉਸ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਮਨੁੱਖ ਜਿਸ ਦਾ ਖਿਆਲ ਅੰਤਿਮ ਸਮੇਂ ਆਪਣੇ ਮਕਾਨਾਂ ਵੱਲ ਰਿਹਾ, ਇਮਾਰਤਾਂ ਵੱਲ ਰਿਹਾ, ਤਾਂ ਭਗਤ ਜੀ ਕਹਿੰਦੇ ਹਨ ਕਿ ਉਸ ਨੂੰ ਵਾਰ-ਵਾਰ ਪ੍ਰੇਤਾਂ ਦੀ ਜੂਨ ਵਿੱਚ ਆਉਣਾ ਪਵੇਗਾ ਤੇ ਪ੍ਰੇਤ ਦੀ ਜੂਨ ਦੀ ਉਮਰ ਬੜੀ ਲੰਮੀ ਹੁੰਦੀ ਹੈ। ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਬੜਾ ਲੰਮਾ ਚੌੜਾ ਵੇਰਵਾ ਦਿੱਤਾ ਹੈ ਇਤਿਹਾਸ ਵਿੱਚ। ਇਸ ਅਨੰਦਪੁਰ ਸਾਹਿਬ ਨੂੰ ਪਹਿਲਾਂ ਕਹਿੰਦੇ ਸਨ ਮਾਖੋਵਾਲ, ਤੇ ਮਾਖੋਵਾਲ ਇਸ ਕਰਕੇ ਕਹਿੰਦੇ ਸਨ ਕਿਉਂਕਿ ਇਸ ਦਾ ਜਿਹੜਾ ਮੁਖੀਆ ਸੀ ਉਸ ਦਾ ਨਾਮ ਮਾਖੋ ਦੈਂਤ ਸੀ, ਉਹ ਪ੍ਰੇਤ ਸੀ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਆਗਿਆ ਦੇ ਨਾਲ ਗੋਇੰਦਾ ਖੱਤਰੀ ਦੇ ਬੇਨਤੀ ਕਰਨ ਤੇ ਬਾਬਾ ਅਮਰਦਾਸ ਮਾਖੋਵਾਲ ਗਏ। ਉਹਨਾਂ ਜਪਜੀ ਸਾਹਿਬ ਦਾ ਪਾਠ ਕੀਤਾ, ਛਟੀ ਨੂੰ ਘੁਮਾਇਆ। ਜਿਹੜੇ ਪ੍ਰੇਤ ਸਨ ਇਹ ਗੋਇੰਦਵਾਲ ਧੁਰੇ ਨੂੰ ਛੱਡ ਕੇ ਤੇ ਗੋਬਿੰਦ ਦੇ ਧੁਰੇ ਬਣ ਗਏ। ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹ ਬਿਲਾਸਪੁਰ ਦੇ ਰਾਜੇ ਦੇ ਕੋਲੋਂ ਜ਼ਮੀਨ ਮੁੱਲ ਲਈ, ਜਿਸ ਦਾ ਨਾਮ ਦਲੀਪ ਚੰਦ ਲਿਖਿਆ ਹੈ ਇਤਿਹਾਸ ਵਿੱਚ, ਉਸ ਮੌਕੇ ਉਹ ਮਾਖਾ ਦੈਂਤ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਵਿੱਚ ਆਇਆ ਤੇ ਕਹਿਣ ਲੱਗਾ, ਮਹਾਰਾਜ, ਅਸੀਂ ਪਹਿਲਾਂ ਗੁਰੂ ਜੀ ਦੇ ਵੱਲੋਂ ਉੱਜੜੇ ਹਾਂ ਤੇ ਇੱਥੇ ਆਣ ਕੇ ਵਸੇਰਾ ਕੀਤਾ ਹੈ, ਇਸ ਲਈ ਸਾਡੇ ਤੇ ਕਿਰਪਾ ਕਰੋ। ਕਹਿੰਦੇ ਹਨ, ਉਸ ਮੌਕੇ ਗੁਰਦੇਵ ਨੇ ਕਿਹਾ ਕਿ ਗੁਰਮੁਖਾ, ਇਉਂ ਕਰ, ਤੂੰ ਸਰਹੰਦ ਚਲਾ ਜਾ, ਉੱਥੇ ਤੇਰੀ ਪੇਟ ਪੂਰਤੀ ਹੋਵੇਗੀ। ਇਸ ਤਰ੍ਹਾਂ ਉਹ ਮਾਖੋਵਾਲ ਅਨੰਦਪੁਰ ਸਾਹਿਬ ਬਣ ਗਿਆ। ਉਸ ਨੂੰ ਛੱਡ ਕੇ ਸਰਹੰਦ ਜਾਣਾ ਪਿਆ। ਇਹਨਾਂ ਦੀਆਂ ਉਮਰਾਂ ਸਾਡੇ ਨਾਲੋਂ ਜ਼ਿਆਦਾ ਸਨ। ਕਲਪਨਾ ਬਣੀ ਰਹਿੰਦੀ ਹੈ, ਇਹਨਾਂ ਦੀ ਪੇਟ ਪੂਰਤੀ ਨਹੀਂ ਹੁੰਦੀ, ਦੁਖੀ ਰਹਿੰਦੇ ਹਨ। ਪਰ ਇਹ ਕੌਣ ਬਣਦੇ ਹਨ? ਉਹ ਮਨੁੱਖ ਜਿਹੜੇ ਮਿੱਟੀ ਦੀ ਪਕੜ 'ਚ ਰਹੇ। ਬਾਬਾ ਫਰੀਦ ਜੀ ਨੇ ਬੜਾ ਸੁੰਦਰ ਫਰਮਾਇਆ ਹੈ, ਫਰੀਦਾ ਕੋਠੇ ਮੰਡਪ ਮਾੜੀਆਂ ਏਤ ਨ ਲਾਏ ਚਿੱਤ, ਮਿੱਟੀ ਪਈ ਅਤੋਲ ਵੀ ਕੋਇ ਨ ਹੋਸੀ ਮਿੱਤ। ਜਿਹੜੇ ਤੇਰੇ ਮਕਾਨ ਹਨ, ਇਹ ਅਣਤੋਲੀ ਮਿੱਟੀ ਹੈ ਤੇ ਇਸ ਦੇ ਨਾਲ ਇੰਨਾ ਮੋਹ ਨਾ ਕਰ, ਇਹਨਾਂ ਨੇ ਤੇਰੇ ਅੰਤਿਮ ਸਮੇਂ ਸਾਥ ਨਹੀਂ ਦੇਣਾ। ਇਸ ਕਰਕੇ ਭਗਤ ਜੀ ਕਹਿੰਦੇ ਹਨ ਕਿ ਮਕਾਨਾਂ ਦੀ ਪਕੜ ਵਿੱਚ ਬਹੁਤਾ ਨਾ ਰਹਿ। ਜਗਿਆਸੂ ਨੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਫਿਰ ਕੀ ਕਰਨਾ ਚਾਹੀਦਾ ਹੈ? ਅੰਤ ਕਾਲ ਨਾਰਾਇਣ ਸਿਮਰੇ। ਕਹਿੰਦੇ ਹਨ, ਗੁਰਮੁਖਾ, ਅੰਤ ਸਮੇਂ ਨਾਰਾਇਣ ਨਾਰਾਇਣ ਕਹਿਆ ਕਰ, ਰਾਮ ਰਾਮ ਕਹਿ, ਅੱਲਾਹੂ ਅਕਬਰ ਕਹਿ, ਵਾਹਿਗੁਰੂ ਵਾਹਿਗੁਰੂ ਕਹਿ। ਫਿਰ ਸਾਡੇ ਵਿੱਚ ਸ਼ੰਕਾ ਪੈਦਾ ਹੋ ਗਿਆ, ਜਿੰਨਾ ਚਿਰ ਅੰਤਮ ਸਮਾਂ ਨਹੀਂ ਆਉਂਦਾ ਓਨਾ ਚਿਰ ਖਾ ਪੀ ਲਈਏ, ਜਦੋਂ ਅੰਤਮ ਸਮਾਂ ਆਵੇਗਾ ਵਾਹਿਗੁਰੂ ਸਿਮਰਾਂਗੇ। ਬਾਣੀ ਵਿੱਚ ਅਸੀਂ ਸੁਣ ਤਾਂ ਲਿਆ ਹੈ ਤੁਹਾਡੇ ਕੋਲੋਂ ਕਿ ਬੰਦਾ ਅੰਤ ਦੇ ਸਮੇਂ ਨਾਰਾਇਣ ਕਹੇ ਤਾਂ ਮੁਕਤ ਹੋ ਜਾਂਦਾ ਹੈ, ਇਸ ਲਈ ਆਪਾਂ ਓਨਾ ਚਿਰ ਜੋ ਮਰਜ਼ੀ ਕਰ ਲਈਏ। ਇਸ ਦਾ ਜਵਾਬ ਇਹ ਹੈ ਕਿ ਸਾਡਾ ਅੰਤਿਮ ਸਮਾਂ ਕਿਹੜਾ ਹੈ, ਇਹ ਸਾਨੂੰ ਪਤਾ ਨਹੀਂ, ਇਹ ਪਰਮਾਤਮਾ ਨੂੰ ਪਤਾ ਹੋ ਸਕਦਾ ਹੈ। ਸਾਡਾ ਅੰਤਿਮ ਸਮਾਂ ਹੁਣ ਵੀ ਹੋਵੇ। ਦੂਸਰੀ ਗੱਲ, ਅੰਤ ਦੇ ਸਮੇਂ ਪਰਮਾਤਮਾ ਉਸ ਨੂੰ ਚੇਤੇ ਆਵੇਗਾ ਜਿਹੜਾ ਪਹਿਲਾਂ ਪਰਮਾਤਮਾ ਨੂੰ ਚੇਤੇ ਕਰਦਾ ਰਿਹਾ ਹੈ। ਜਿਸ ਤਰ੍ਹਾਂ ਦੇ ਕਿਸੇ ਦੇ ਸ਼ੁਰੂ ਤੋਂ ਸੰਸਕਾਰ ਹੁੰਦੇ ਹਨ। ਆਪਾਂ ਸੁਪਨੇ ਵੇਖਦੇ ਹਾਂ ਰਾਤ ਨੂੰ, ਬਾਣੀਆ ਰਾਤ ਨੂੰ ਕੱਪੜੇ ਮਿਣਦਾ ਹੈ, ਕਰਿਆਨੇ ਵਾਲਾ ਰਾਤ ਨੂੰ ਹਲਦੀ ਤੇ ਲੂਣ ਮਿਰਚਾਂ ਤੋਲਦਾ ਹੈ। ਇਸ ਤਰ੍ਹਾਂ ਸੰਤ ਸੁੱਤੇ ਪਿਆਂ ਵਾਹਿਗੁਰੂ ਵਾਹਿਗੁਰੂ ਚੇਤੇ ਕਰਦਾ ਹੈ। ਇਸ ਕਰਕੇ ਕਹਿਣ ਤੋਂ ਭਾਵ ਹੈ ਗੁਰਮੁਖੋ, ਆਪਾਂ ਹੁਣੇ ਸੁਭਾਅ ਬਣਾਈਏ ਤੇ ਆਪਣੀ ਜ਼ੁਬਾਨ ਤੋਂ ਨਾਰਾਇਣ ਨਿਕਲ ਆਏ ਤਾਂ ਅੰਤ ਦੇ ਮੌਕੇ ਤੇ ਨਾਰਾਇਣ ਚੇਤੇ ਆਵੇ। ਸੋ ਭਗਤ ਜੀ ਕਹਿੰਦੇ ਹਨ, ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੇ। ਉਹ ਮਨੁੱਖ ਜਿਹੜਾ ਅੰਤ ਦੇ ਮੌਕੇ ਤੇ ਨਾਰਾਇਣ ਨੂੰ ਚੇਤੇ ਕਰਦਾ ਹੈ, ਨਾਰਾਇਣ ਦਾ ਫਿਕਰ ਕਰਦਿਆਂ, ਪਰਮਾਤਮਾ ਨੂੰ ਚੇਤੇ ਕਰਦਿਆਂ ਕਰਦਿਆਂ ਬੰਦੇ ਦੇ ਪ੍ਰਾਣ ਨਿਕਲ ਜਾਣ। ਬਾਬਾ ਤਿਰਲੋਚਨ ਜੀ ਕਥਨ ਕਰਦੇ ਹਨ ਕਿ ਉਹ ਨਰ ਮੁਕਤਾ ਹੈ, ਉਹ ਮਨੁੱਖ ਮੁਕਤ ਹੈ। ਕੌਣ ਭਾਈ? ਕਹਿੰਦੇ ਹਨ ਜਿਸਨੇ ਨਾਰਾਇਣ ਨੂੰ ਚੇਤੇ ਕੀਤਾ। ਪੀਤੰਬਰ ਕੀ ਹੁੰਦਾ ਹੈ ਭਲਾ? ਸਾਡੇ ਪੁਰਾਣੇ ਜਿਹੜੇ ਗ੍ਰੰਥ ਹਨ, ਉੱਥੇ ਭਗਵਾਨ ਨੂੰ ਪੀਲੇ ਕੱਪੜਿਆਂ ਵਾਲਾ ਪਰਮਾਤਮਾ ਕਰਕੇ ਮੰਨਿਆ ਹੈ, ਜਿਵੇਂ ਆਪਾਂ ਪੀਲੀ ਦਸਤਾਰ ਬੰਨ੍ਹਦੇ ਹਾਂ। ਇਹ ਹੋ ਸਕਦਾ ਹੈ ਕਿ ਕਲਗੀਧਰ ਪਾਤਸ਼ਾਹ ਨੇ ਸਾਨੂੰ ਤਾਂ ਹੀ ਬੰਨ੍ਹਣੀ ਕਹੀ ਹੋਵੇ ਕਿ ਸਿੱਖਾ, ਤੂੰ ਵੀ ਇਸ ਤਰ੍ਹਾਂ ਦੇ ਕੱਪੜੇ ਪਾਇਆ ਕਰ, ਤੂੰ ਅਕਾਲ ਪੁਰਖ ਦਾ ਬੰਦਾ ਹੈ, ਰੱਬ ਨੂੰ ਮੰਨਣ ਵਾਲਾ ਬੰਦਾ ਹੈ। ਬਾਬਾ ਤਿਰਲੋਚਨ ਜੀ ਕਹਿੰਦੇ ਹਨ ਕਿ ਉਹ ਮਨੁੱਖ ਮੁਕਤ ਹੈ ਜਿਹਨੇ ਜ਼ਿੰਦਗੀ ਭਰ ਪਰਮਾਤਮਾ ਨੂੰ ਚੇਤੇ ਕੀਤਾ ਹੈ। ਅੰਤ ਦੇ ਸਮੇਂ ਤੇ ਉਸ ਨੂੰ ਪਰਮਾਤਮਾ ਚੇਤੇ ਆਇਆ ਹੈ। ਉਹ ਮੁਕਤ ਇਸ ਕਰਕੇ ਹੈ ਕਿਉਂਕਿ ਪਰਮਾਤਮਾ ਉਸਦੇ ਹਿਰਦੇ ਵਿੱਚ ਵਸਦਾ ਹੈ। ਸੋ ਗੁਰਮੁਖੋ, ਗੁਰੂ ਸਾਹਿਬ ਸਾਡੇ ਤੇ ਮਿਹਰ ਕਰੇ, ਸਾਨੂੰ ਹੁਣ ਵੀ ਪਰਮਾਤਮਾ ਚੇਤੇ ਰਹੇ ਤਾਂ ਕਿ ਅੰਤਿਮ ਸਮੇਂ ਵੀ ਸਾਡੀ ਪਰਪੱਕਤਾ ਬਣ ਜਾਏ। ਗੁਰੂ ਤੇ ਗੁਰੂ ਦੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।